ਤਾਂ ਸਵਾਗਤ ਕਰਦਾ ਕਾਂਗਰਸ ਪਾਰਟੀ 10 ਤਰੀਕ ਨੂੰ ਜਿਹੜੀ ਚੋਣ ਹੋ ਰਹੀ ਹੈ ਉਹਦੇ ਚ ਵੱਡੀ ਜਿੱਤ ਵੱਲ ਵੱਧ ਰਹੀ ਹੈ ਤੇ ਵੱਡੀ ਜਿੱਤ ਕਰਨ ਲਈ ਤਿਆਰ ਹੈ ਤੇ ਲੋਕ ਵੱਡੇ ਪੱਧਰ ਤੋਂ ਸਾਥ ਦੇ ਰਹੇ ਸਾਨੂੰ ਹਰ ਰੋਜ਼ ਲੋਕ ਜੁਆਇਨ ਕਰ ਰਹੇ ਆਮ ਆਦਮੀ ਪਾਰਟੀ ਛੱਡ ਕੇ ਤੇ ਬੀਜੇਪੀ ਛੱਡ ਕੇ ਅੱਜ ਵੀ ਇੱਕ ਐਮਸੀ ਤੇ ਉਹਨਾਂ ਦੇ ਨਾਲ ਹੋਰ ਬੰਦਿਆਂ ਨੇ ਜੁਆਇਨ ਕੀਤਾ ਹਰ ਰੋਜ਼ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਵਿੱਚ ਵੀ ਵੱਡੇ ਪੱਧਰ ਤੇ ਸਾਨੂੰ ਹੰਗਾਰਾ ਮਿਲ ਰਿਹਾ ਹੈ ਤੇ ਸਾਨੂੰ ਐਕਟਿਵ ਵਰਕਰ ਦੂਸਰੀਆਂ ਪਾਰਟੀਆਂ ਦੇ ਤੇ ਲੀਡਰ ਸਹਿਬਾਨ ਦੂਸਰੀਆਂ ਪਾਰਟੀਆਂ ਦੇ ਜਿਸ ਤਰ੍ਹਾਂ ਸੇਵਦੇਅਰ ਭਗਤ ਜੀ ਨੇ ਸਾਨੂੰ ਜੁਆਇਨ ਕੀਤਾ ਅੱਜ ਐਮਸੀ ਤਕਵੀਰ ਬਾਦ ਲਖਵੀਰ ਬਾਜਵਾ ਜੀ ਨੇ ਜੁਆਇਨ ਕੀਤਾ ਇਸ ਤਰ੍ਹਾਂ ਰੋਜ਼ ਸਾਡੇ ਜੁਆਇਨਿੰਗ ਜਾਰੀ ਹੈ ਤੇ ਸਾਡਾ ਜਿਹੜਾ ਟੱਬਰ ਹੈ ਉਹ ਵੱਧ ਰਿਹਾ ਹੈ ਐਸੀ ਵੱਡੀ ਜਿੱਤ ਵੱਲੋਂ ਵੱਧ ਰਿਹਾ ਹੈ ਤੁਸੀਂ ਕੁਝ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ ਆਪ ਨੇ ਇੱਥੇ ਘਰ ਲੈ ਲਿਆ ਤੇ ਆਵਾ ਵੀ 파ਟੀ ਵਰਕਰ ਕਹਿ ਰਹੇ ਨੇ ਕਿ ਉਹ ਜਿਹੜਾ ਇੱਕ ਮਫੂਸ ਲਿਫਟ ਚਾਹੁੰਦਾ ਵੀ 파ਟੀ ਚਾਹੁੰਦਾ ਘਰ ਨਹੀਂ ਲਿਆ ਘਰ ਦੇ ਵਿੱਚ ਕੁਸ ਪੈਟ ਕੀਤੀ ਹੈ 15 ਦਿਨਾਂ ਵਾਸਤੇ ਤੇ ਨਾ ਹੀ ਕੋਈ ਕਿਰਾਇਆ ਫਿਕਸ ਹੋਇਆ ਤੇ 15 ਦਿਨਾਂ ਬਾਅਦ ਛੱਡ ਕੇ ਚਲੇ ਜਾਣਾ ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਵੀ ਫਾਇਦਾ ਹੋਏਗਾ ਜੇ ਤੁਸੀਂ ਸੱਚੀ-ਮੋੱਚੀ ਇੱਥੇ ਘਰ ਲੈ ਲਓ ਤੇ ਇੱਥੇ ਰਹੋ ਪਰ ਜਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਰਕਾਰ ਨੂੰ ਸਾਂਭੋ ਸਰਕਾਰ ਟੁੱਟਣ ਜਾ ਰਹੀ ਹੈ ਇੱਕ ਹੱਥ ਕੁਰਸੀ ਨੂੰ ਪਿਆਵਾ ਦਾ ਇੱਕ ਪੱਗ ਨੂੰ ਪਿਆਵਾ ਥੋੜੇ ਦਿਨਾਂ ਵਿੱਚ ਇਹ ਸਰਕਾਰ ਨੇ ਚੱਲਦੇ ਹੋ ਜਾਣਾ ਇਸ ਕਰਕੇ ਉਹ ਸਰਕਾਰ ਨੂੰ ਸਾਂਭਣ ਤੇ ਜੇ ਇੱਥੇ ਹੁਣ ਆਈ ਹੈ ਤਾਂ ਸਾਡੇ ਬੈਸਟ ਹਲਕੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਹੈ ਗਲੀਆਂ ਦਾ ਬੁਰਾ ਹਾਲ ਹੈ ਜਿਹੜਾ ਪਾਣੀ ਆ ਉਹ ਗੰਦਾ ਆ ਰਿਹਾ ਹੈ ਮੈਂ ਐਸੀ ਪ੍ਰੋਟੈਸਟ ਕੀਤਾ ਹੈ ਜਿਹਦੇ ਨਾਲ ਸੱਤ ਮਸ਼ੀਨਾ ਕਾਰਪੋਰੇਸ਼ਨ ਲੈ ਆਈ ਹੈ ਐਸੀ ਲੱਗੇ ਬਈਆਂ ਸੀਐਮ ਸਾਹਿਬ ਨੂੰ ਵੀ ਹੁਕਮ ਜਾਰੀ ਕਰਨੇ ਚਾਹੀਦੇ ਹੈ ਕਿ ਜਿਹੜਾ 2 ਸਾਲ ਤੋਂ ਗੰਦਾ ਪਾਣੀ ਪਲਾ ਰਹੇ ਉਹ ਠੀਕ ਹੋ ਜੇ ਸਰ ਅਕਾਲੀ ਦਲ ਵਿੱਚ ਖਲੇਸ਼ ਚੱਲਦਾ ਪਿਆ ਅੱਜ ਬੀਬੀ ਸਰਜੀਤ ਕੌਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜਿਸ 'ਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਹੋਣੀ ਤੇ ਬਾਕੀ ਹੋਰ ਸਰਜੀਤ ਸਿੰਘ ਮਾਨ ਨੂੰ ਤੋਂ ਮਦਦ ਮੰਗੀ ਹੋ ਕਹਿੰਦੇ ਪਾਰਟੀ ਦਾ ਮਦਦ ਕਰ ਤੱਕ ਪੈਸੇ ਨਹੀਂ ਦੇ ਦੇ ਤੇ ਉਹਨਾਂ ਤੋਂ ਮਦਦ ਮੰਗੀ ਹੈ ਹੁਣ ਸਰਜੀਤ ਕੌਰ ਨੂੰ ਜੇਰ ਉਹਨੇ ਅਕਾਲੀ ਦਲ ਨੇ ਖੜਾ ਹੀ ਨਹੀਂ ਕੀਤਾ ਤਾਂ ਉਹ ਨਾਮ ਕਹਨੋ ਵਿਚਾਰੀ ਲੈ ਰਹੀ ਹੈ ਬੀਬੀ ਉਹਨਾਂ ਦਾ ਇਸ ਕਰਕੇ ਕੋਈ ਜ਼ਿਆਦਾ ਇਸ਼ੂ ਨਹੀਂ ਹੈ ਤੁਸੀਂ ਕੀ ਕਹਿ ਰਹੇ ਹੋ ਸਰਕਾਰ ਟੁੱਟ ਰਹੀ ਹੈ ਤੁਸੀਂ ਕੀ ਕਹਿੰਦੇ ਸਰਕਾਰ ਟੁੱਟ ਰਹੀ ਹੈ ਸਰਕਾਰ ਕਿਵੇਂ ਟੁੱਟ ਰਹੀ ਹੈ ਸਰਕਾਰ ਦੇ ਐਮਐਲਏ ਇਕੱਠੇ ਹੋ ਕੇ ਸਰਕਾਰ ਨੂੰ ਤੋੜਨ ਲੱਗੇ ਹੋਏ ਐ ਤੇ ਅੰਦਰ ਖਾਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਮੁੱਖ ਮੰਤਰੀ ਦੇ ਖਿਲਾਫ ਇਕੱਠੇ ਹੋ ਰਹੇ ਐ ਚੰਨੀ ਸਾਹਿਬ ਚੰਨੀ ਸਾਹਿਬ ਜਿਲੰਦਰ ਚੀਜ ਮੀਟਿੰਗ ਹੁੰਦੀ ਹੈ ਜਿਹੜੇ ਜਿਹੜੇ ਐਮਐਲਏ ਅਕਾਲੀ ਦਲ ਦੀ ਉੱਥੇ ਸੁਖਵੀਰ ਬਾਦਲ ਨਾਲ ਮੀਟਿੰਗ ਹੁੰਦੀ ਆ ਉਹ ਕਹਿ ਰਹੇ ਕਿ ਲੋਟਰਸ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਬੀਜੇਪੀ ਵੱਲੋਂ ਇੱਥੇ ਆਵਾਜ਼ ਵੀ ਬਾਡੀ ਨੇ ਕਿਹਾ ਦੇਖੋ ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੀ ਇੰਟਰਨਲ ਜਿਹੜੀ ਪੋਲਿਟਿਕਸ ਹੈ ਐਸੀ ਉਹਦੇ ਦਖਲ ਨਹੀਂ ਦੇਣਾ ਚਾਹੁੰਦੇ ਸੁਖਵੀਰ ਖਿਲਾਫ ਸੁਖਵੀਰ ਬਾਦਲ ਜੀ ਦੇ ਖਿਲਾਫ ਕੁਝ ਲੋਕ ਇੱਥੇ ਇਕੱਠੇ ਹੋਏ ਆ ਕੁਝ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਆ ਸਾਡਾ ਇਹਦੇ ਨਾਲ ਕੋਈ ਸਰਵਕਾਰ ਨਹੀਂ ਅਕਾਲੀ ਦਲ ਦਾ ਮਸਲਾ ਹੈ ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ ਬਹੁਤਿਆਂ ਦੇ ਕੁਰਤੇ ਪਜਾਮਿਆਂ ਦੇ ਵਿੱਚੋਂ ਥੱਲੇ ਖਾਕੀ ਨੀਕਰ ਅੱਜ ਦੀ ਨਹੀਂ ਬਹੁਤ ਦੇਰ ਦੀ ਦਿਖ ਰਹੀ ਹੈ ਸੋ ਇਹ ਚੀਜ਼ ਵੀ ਹੈ ਜਿਹੜੀ ਦੇਖ ਲੈਣੀ ਚਾਹੀਦੀ ਹੈ ਕਿ ਭਾਜਪਾ ਦਾ ਕਿੰਨਾ ਰੋਲ ਹੈ ਇਸ ਸਾਰੇ ਰੋਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੜ ਰਹੇ ਨੇ ਜਿਹੜੇ ਕਿਹੜੇ ਕਾਰਨ ਕਰਕੇ ਵਾਰੀ ਵਾਰੀ ਕਰ ਲੋ ਮੈਂ ਕਿੱ데 ਕਿਤੇ ਜਾਣਾ ਵਾਰਡ ਦਿੱਤਾ ਉਹਨਾਂ ਨੇ ਹਾਂਜੀ 21 ਕਐਮਐਲਏ ਜੁਨੇ 21 ਵਾਰਡ ਲਾਇਆ ਹੈਗਾ ਮੈਸੇਜ ਜਿਹੜਾ ਹਲਕਾ ਹੈਗਾ ਜਿਹਦੀ ਜੋਨ ਚੱਲਦੀ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਸਾਰੇ ਕੈਂਡੀਡੇਟ ਸਾਰੇ ਜਿਹੜੇ ਮਿਸਟਰ ਬੜਾ ਸੀਰੀਅਸਲੀ ਹੋ ਕੇ ਇਲੈਕਸ਼ਨ ਲੜ ਰਹੇ ਨੇ ਔਰ ਉੱਪਰ ਆਮ ਆਦਮੀ ਪਾਰਟੀ ਦੇ ਜੀ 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 ਮੇਰੀ ਗੱਲ ਸੁਣ ਲੋ ਚੱਲ ਦੀ ਗੰਡਾਸੀ ਬੈਠ ਕੇ ਛੱਡ ਸਭ ਛੱਡ ਕੇ ਜੁੰਡੀ ਦੇ ਯਾਰ ਮੇਰੇ ਪਹਿਲਾਂ ਤਾਂ ਇਹਨਾਂ ਦੇ ਆਪਣਾ ਐਮ.ਐਲ.ਏ ਛੱਡ ਗਿਆ। ਸੀਤ ਨਗਰ ਵਾਲ ਇਹਨਾਂ ਦਾ ਹੀ ਐਮ.ਐਲ.ਏ ਸੀਗਾ, ਸਾਡਾ ਤਾਂ ਨਹੀਂ ਸੀਗਾ। ਇਹਨਾਂ ਦਾ ਆਪਣਾ ਐਮ.ਪੀ ਛੱਡ ਗਿਆ। ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਤੁਹਾਡੇ ਵਿੱਚ ਕੀ ਗਲਤੀਆਂ ਹੈ? ਕਿ ਤੁਹਾਡਾ ਉਮੀਦਵਾਰ ਛੱਡ ਕੇ ਅੱਜ ਭਾਜਪਾ ਦਾ ਉਮੀਦਵਾਰ ਬਣਿਆ ਵਾ। ਕੀ ਐਡੀ ਬੜੀ ਗੱਲ ਹੋ ਗਈ ਸੀ ਕਿ ਤੁਸੀਂ ਆਪਣੀ ਪਾਰਟੀ ਚੋਂ ਦੂਸਰਾ ਉਮੀਦਵਾਰ ਨਹੀਂ ਦੇ ਸਕੇ? ਐਮ.ਪੀ ਵਾਸਤੇ ਵੀ ਕਾਂਗਰਸ ਚੋਂ ਲਿਆ ਕੇ ਦਿੱਤਾ ਸੀ ਤੇ ਐਮ.ਐਲ.ਏ ਦਾ ਵੀ ਤੁਸੀਂ ਉਹ ਬੰਦਾ ਚੁਣਿਆ ਜਿਹੜਾ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਸੀ ਇਹ ਜਿਹੜਾ ਦਲ ਬਦਲੂਆਂ ਦਾ ਟੋਲੇ ਨੂੰ ਉਤਸ਼ਾਹਤ ਕਰ ਰਹੀ ਆ ਆਮ ਆਦੀ ਪਾਰਟੀ ਦੇ ਬੀਜੇਪੀ ਐਸੀ ਦੀ ਘੋਰ ਨਿੰਦਾ ਕਰਦੇ ਇਹ ਦਲ ਬਦਲੂ ਜਿਹੜੇ ਇੱਧਰ ਤੋਂ ਉੱਧਰ ਜਾ ਕੇ ਖੜੇ ਉੱਧਰ ਤੋਂ ਇੱਧਰ ਆ ਕੇ ਖੜੇ ਜਿਹੜਾ ਲਾਹੌਰ ਕਾਮਯਾਬ ਨਹੀਂ ਉਹ ਪਸ਼ੌਰ ਵੀ ਕਾਮਯਾਬ ਨਹੀਂ ਹੋਣਾ ਜਿਹੜੇ ਨੇ ਬੀਜੇਪੀ ਜਿਨੇ ਕੰਮ ਹੋਇਆ ਕਾਮਯਾਬ ਹੋਇਆ ਉਹਨੇ ਆਮ ਆਦਮੀ ਚ ਨਹੀਂ ਹੋਣਾ ਜਿਹੜਾ ਆਮ ਆਦਮੀ ਚ ਹੋਇਆ ਉਹਨੇ ਕਾਂਗਰਸ ਚ ਨਹੀਂ ਹੋਣਾ ਇਹ ਗੱਲ ਬਦਲੂ ਹੈ ਗੱਲ ਬਦਲੂ ਆਂਦਰੋਂ ਲੋਕ ਪਹਿਲਾਂ ਵੀ ਸਭ ਕੁਝ ਸਿਖਾਇਆ ਤੇ ਹੁਣ ਵੀ ਸਿਖਾਉਣਗੇ ਸਰ ਜੀ ਨੇ ਨੇਤਾ ਦੁਸ਼ਾਨ ਚੋਟਾਲਾ ਨੇ ਕਹਾਂ ਹੈ ਕਿ ਪੰਜਾਬ ਇੱਥੇ ਦੀ ਗੱਲ ਕਰੋ ਇੱਥੇ ਸਰ ਮੈਂ ਸਰਿੰਦਰ ਕੌਰ ਹੋਣਾ ਤੇ ਨਾ ਆਮ ਆਦਮੀ ਪਾਰਟੀ ਨੇ ਰੋਪ ਲਗਾਏ ਨੇ ਉਹਨਾਂ ਕਹਿੰਦੇ ਕਿ ਸਮਾਰਟ ਸਿਟੀ ਪ੍ਰੋਜੈਕਟ ਦਾ ਪੈਸਾ ਜਿਹੜਾ ਸਰਿੰਦਰ ਕੌਰ ਹੋਣਾ ਨੇ ਖਾਦਾ ਇਹਨੂੰ ਕਿਵੇਂ ਦੇਖੋ ਮੈਂਬਰ ਹੀ ਨਹੀਂ ਸੀ ਸਰਿੰਦਰ ਕੌਰ ਮੈਡਮ ਯਾ ਤਾਂ ਐਮਸੀ ਰਹੇ ਇਹ ਸੀਨੀਅਰ ਡਿਪਟੀ ਮੇਅਰ ਰਹੇ ਨਾ ਤਾਂ ਐਮਸੀ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ ਨਾ ਹੀ ਸੀਨੀਅਰ ਡਿਪਟੀ ਮੇਅਰ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ ਮੈਂ ਇਸ ਤਰ੍ਹਾਂ ਐਮਸੀ ਵੀ ਰਹਿ ਚੁੱਕਿਆ ਮੈਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਵੀ ਰਹਿ ਚੁੱਕਿਆ ਮੈਨੂੰ ਪਤਾ ਹੈ ਕੋਈ ਸ੍ਰਿੰਦਰ ਕੌਰ ਬੀਬੀ ਨੂੰ ਪਾਵਰ ਨਹੀਂ ਸੀ ਕਿ ਉਹ ਪੈਸੇ ਖਾ ਸਕਦੀ ਆ ਕਿਸੇ ਨੂੰ ਦਵਾ ਸਕਦੀ ਉਹ ਇੱਕ ਨੇਕ شریف ਇਮਾਨਦਾਰ ਔਰਤ ਹੈ ਜੀਨੇ ਪੰਜ ਵਾਰ ਇੱਥੇ ਚੋਣ ਲੜ ਕੇ ਜੀਤੀ ਹੈ ਤੇ ਲੋਕਾਂ ਦੀ ਸੇਵਾ ਕੀਤੀ ਪਹਿਨਾ ਉਹਦੇ ਪਤੀ ਨੇ ਸੇਵਾ ਕੀਤੀ ਇਸ ਤੋਂ ਹੋਣਹਾਰ ਉਮੀਦਵਾਰ ਨਾ ਕੋਈ ਹੈ ਬਾਕੀ ਸਾਰੇ ਦਲ ਬਦਲੂ ਹੈ ਤੇ ਇੱਕ ਤਰ੍ਹਾਂ ਦੇ ਸੱਟਾ ਲਵਾਉਣ ਵਾਲੇ ਇੱਥੇ ਨਸ਼ੇ ਬਕਾਉਣ ਵਾਲੇ ਦੂਸਰੇ ਉਮੀਦਵਾਰ ਹੈ ਉਹਨਾਂ ਨੇ ਕਦੇ ਕੋਈ ਇੱਥੇ ਦੀ ਸੇਵਾ ਨਹੀਂ ਕੀਤੀ ਸਿਰਫ ਲੁੱਟਿਆ ਹਲਕੇ ਨੂੰ ਸਰਪੂਰ ਦੀ ਦਾ ਕੱਲ ਇੱਕ આરોਪ ਲੱਗਿਆ ਹੈ ਕਿ ਮੈਡਮ 20 ਸਾਲ ਤੋਂ ਇੱਥੇ ਕਹਿੰਦੇ ਜਿਦਨੇ ਰਹੇ ਆ ਪਰ ਹਾਈਟਾ ਕਦੀ ਬਸਤੋ ਵੀ ਸਾਹਮਣੀ ਹੋਇਆ ਤੇ ਉਹਨਾਂ ਦੇ ਜਿਹੜਾ ਦਫਤਰ ਉਹਨੂੰ ਇੱਕ ਦੂਸਰੇ ਪਰਸਪੈਕਟਿਵ ਚ ਮਿਲਿਆ ਸੀ ਉਹ ਅੱਥੇ ਨਾਲੇ ਹੀ ਲੱਗੇ ਰਹੇ ਕਦੀ ਉੱਥੇ ਬੈਠੇ ਨਹੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਬੰਦਾ ਕੰਮ ਨਾ ਕਰੇ ਉਹ ਦੂਸਰੀ ਵਾਰੀ ਪੰਚ ਨਹੀਂ ਜਿੱਤੇਦਾ ਸਰਪੰਚ ਤਾਂ ਕਿਹਾ ਜਿੱਤਣਾ ਇਹ 4 5 6 ਵਾਰ ਇਹ ਪਰਿਵਾਰ ਜਿੱਤਦਾ ਰਿਹਾ ਰੈਗੂਲਰ ਲਗਾਤਾਰ ਇਸ ਪਰਿਵਾਰ ਦੇ ਕੋਲ ਰਹੀ ਹੈ ਜੇ ਲੋਕਾਂ ਦੇ ਵਿੱਚ ਕੰਮ ਕੀਤਾ ਹੈ ਜੇ ਲੋਕਾਂ ਨੂੰ ਮਿਲਦੀ ਜੁਲਦੀ ਰਹੀ ਹੈ ਜੇ ਲੋਕਾਂ 'ਚ ਪਿਆਰ ਹੈ ਤਾਂ ਇਹ ਜਿੱਤਦੀ ਰਹੀ ਹੈ ਹੁਣ ਵੀ ਐਮਐਲਏ ਦੀ ਇਲੈਕਸ਼ਨ ਬਹੁਤ بڑے ਮਾਰਜਨ ਨਾਲ ਜਿੱਤੇਗੀ ਆਮ ਬਣੀ ਤੁਸੀਂ ਵੈਸਲ ਕਦੇ ਬੜੀਆਂ ਨਾਲੀਆਂ ਦੀ ਤੇ ਗੱਲ ਕੀਤੀ ਵੈਸਲ ਤੇ ਨੌਰਥ ਮੰਗਰ ਵੈਸਲ ਤਾਂ ਵੀ ਨਰਸ਼ਰਾ ਜੂਏ ਦਾ ਅੱਡੇ ਦਾ ਗੜ ਬੰਦਾ ਜਾ ਰਿਹਾ ਉਹਦੇ ਬਾਰੇ ਤੁਸੀਂ ਜਲੰਧਰ ਤੋਂ ਐਮਪੀ ਵੀ ਹੋ ਤੇ ਤੁਹਾਡੇ ਕੈਂਡੀਡੇਟ ਜਿੱਤਦਾ ਉਹਦੇ ਬਾਰੇ ਕੀ ਕਹੋ ਗੜ ਬਣਦਾ ਨਹੀਂ ਜਾ ਰਿਹਾ ਗਾੜੀ ਨਾਲ ਨੇ ਬਣਾਇਆ ਪਿਛਲੇ 2 ਸਾਲ ਤੋਂ ਉਹਦੇ ਵਿੱਚ ਛੀਤ ਰੁਗਰਾਲ ਵੀ ਹੈ ਉਹਦੇ ਵਿੱਚ ਸਾਰੇ ਜਾਣੇ ਇਹ ਆਮ ਆਦਮੀ ਪਾਰਟੀ ਖਾਸ ਤੌਰ ਤੇ ਇੱਥੇ ਕਦੇ ਇਸ ਤਰ੍ਹਾਂ ਜੂਏ ਸੱਟੇ ਦੜੇ ਦਾ ਅੱਡਾ ਨਹੀਂ ਹੁੰਦਾ ਸੀ ਇਸ ਤਰ੍ਹਾਂ ਗੜ ਨਹੀਂ ਹੁੰਦਾ ਸੀ ਜਦੋਂ ਉਹਦੀ ਆਮ ਆਦਮੀ ਪਾਰਟੀ ਆਈ ਹੈ ਚਾਹੇ ਉਹਦੇ ਸੀਤਲ ਨੂੰ ਘਰਾ ਰਿਹਾ ਚਾਹੇ ਰਿੰਕੂ ਰਿਹਾ ਚਾਹੇ ਹੁਣ ਉਹ ਕੰਮ ਨੂੰ ਵੱਡੇ ਲੀਟਰਾਂ ਦੀ ਸ਼ਹਿ ਦੇ ਨਾਲ ਇੱਥੇ ਦਾ ਅਰੋੜਾ ਦੇਖ ਰਿਹਾ ਇਹ ਅਸਲ ਦੇ ਵਿੱਚ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਚਲਾ ਰਹੀ ਹੈ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਕਰਿਆ ਦੇ ਰਿਹਾ ਹੈ ਇਹੀ ਇੱਥੇ ਜੂਆ ਚਲਾ ਰਹੇ ਇਹੀ ਡੜਾ ਸੱਟਾ ਜਲਾ ਰਹੇ ਲਾਟਰੀ ਸਿਸਟਮ ਇਹ ਚਲਾ ਰਹੇ ਨਸ਼ਿਆਂ ਦੀ ਪਰਮਾਰ ਇਹਨਾਂ ਦੇ ਦੇਖਰੇਖ ਦੇ ਵਿੱਚ ਚੱਲ ਰਹੀ ਹੈ ਜਦ ਤੱਕ ਸੀਦਰੋਂ ਗਰਾਲ ਇਹਨਾਂ ਨਾਲ ਸੀ ਜਦ ਤੱਕ ਉਹ ਇੱਥੇ ਚਲਾ ਰਿਹਾ ਸੀ ਹੁਣ ਉਹ ਭਾਜਪਾ ਚਲੇ ਗਿਆ ਹੁਣ ਇਹ ਆਪ ਚਲਾ ਰਹੇ ਇਹਨਾਂ ਦਾ ਦੂਸਰੇ ਐਮਐਲਏ ਚਲਾ ਰਿਹਾ ਯਾਰ ਇਹਨਾਂ ਕਹਿੰਦਾ ਕਿ ਤੁਹਾਨੂੰ ਕਾਫੀ ਟਾਈਮ ਹੋ ਗਿਆ ਹੁੰਦਾ ਨਹੀਂ ਬਣੇ ਰੋ ਆਏਗੀ ਕਿਤਾ ਜੀ ਸਾਡਾ ਮਸਲੇ ਲੈ ਕੇ ਗੱਲ ਕੀਤੀ ਅਜੇ ਤੱਕ ਕੱਲ ਸੌ ਚੱਕ ਕੇ ਆਇਆ ਵੀ ਠੀਕ ਯਾਰ ਇਹਨਾਂ ਦਾ ਮਨ ਉਹਦੇ ਯਾਰ ਇਹਨਾਂ ਨੇ ਮਿਸਤਰੀ ਧਾਲੀਵਾਲ ਜੀ ਦਾ ਕਹਿਣਾ ਹੈਗਾ ਕਿ ਸਾਡੇ ਬੋਲ ਸਾਨੂੰ ਉਹ ਜਿਤਾਉਂਦੇ ਹੋ ਤੇ ਅਸੀਂ ਤੁਹਾਨੂੰ ਸਾਫ਼ ਸੁਥਰਾ ਪਾਣੀ ਦੇਾਂਗੇ ਤੁਹਾਨੂੰ ਸਾਫ਼ ਕੀ ਨੇ ਕਿਹਾ ਜੀ ਇਹ ਕੈਪਟਨ ਕਿੱਥੇ ਜਿਹੜੇ ਧਾਲੀਵਾਲ ਜੀ ਨੇ ਹੁੰਦੇ ਦੋ ਸਾਲ ਕਿੱਥੇ ਸੀ ਕਿ ਧਾਲੀਵਾਲ ਸਾਹਿਬ ਟਾਈ ਹੋ ਗਿਆ ਬਸ 22 ਸਾਲ ਤੱਕ ਉਹਨਾਂ ਨੂੰ ਯਾਦ ਹੀ ਨਹੀਂ ਆਇਆ ਕਿ ਇੱਥੇ ਗੰਦਾ ਪਾਣੀ ਆ ਰਿਹਾ ਜਲੰਧਰ ਦੇ ਵਿੱਚ 22 ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਡੜਾ ਸੱਟਾ ਚੱਲਦਾ 22 ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਸ਼ੀਤਲਗਰਾਲ ਬਦਫੈਲੀਆਂ ਫਲਾ ਰਿਆ ਆਪਣੀਆਂ ਸਾਡੀਆਂ ਧੀਆ ਪੈਣਾ ਜਿਹੜੀਆਂ ਉਹਨਾਂ ਦੇ ਨੌਕਰ ਲੱਗਦੀਆਂ ਉਹਨਾਂ ਨੂੰ ਸ਼ੀਤਲਗਰਾਲ ਵਰਗੇ ਬੰਦੇ ਗਲਤ ਨਜ਼ਰ ਨਾਲ ਦੇਖਦੇ ਇਹ ਉਹਨਾਂ ਨੂੰ ਕਦੇ ਦਿਖਿਆ ਨਹੀਂ ਐਸੀ ਦੇਖਾਂਗੇ ਇਹਨਾਂ ਨੂੰ ਸਾਡੀਆਂ ਭੈਣਾਂ ਨੂੰ ਕਿੰਨੇ ਪੈਂਦੇ ਨਾਲੇ ਧੀਆਂ ਨੂੰ ਸ਼ਰਮ ਨਹੀਂ ਉਹਦੀ ਇਹਨਾਂ ਲੋਕਾਂ ਨੂੰ ਐਮਐਲਏ ਬਣ ਕੇ ਉਹਦਾ ਉਹਦਾ ਜਿਹੜਾ ਪੀਏ ਹੈ ਸੌਦੇ ਕਰ ਰਿਹਾ ਸਾਡੀਆਂ ਕੁੜੀਆਂ ਦੇ ਨਾਲ ਇਹ ਲੋਕ ਇੱਥੇ ਲੀਡਰ ਰਹਿਣਗੇ ਇਹ ਹਜੇ ਮੁੱਖ ਮੰਤਰੀ ਚਾਹੀਦਾ ਜਿਹੜਾ ਅੱਜ ਤੱਕ ਨਹੀਂ ਉਹਨੇ ਸੁਣਿਆ ਅੱਜ ਤੱਕ ਮੁੱਖ ਮੰਤਰੀ ਨੇ ਉਹ ਵੀਡੀਓ ਨਹੀਂ ਸੁਣੀ ਆਡੀਓ ਨਹੀਂ ਸੁਣੀ ਕਿ ਇੱਕ ਐਮਐਲਏ ਦਾ ਕੈਂਡੀਡੇਟ ਹੈ ਜਿਹੜਾ ਉਹਦਾ ਪੀਏ ਕੁੜੀ ਦੇ ਨਾਲ ਸੌਦਾ ਕਰ ਰਿਹਾ ਕਿ ਤੂੰ ਗਾ